ਲਓ ਬਾਈ ਜੀ, ਅੱਜ ਆਪਣਾ ਪੈਣ ਲੱਗਾ ਭਾਰਦਵਾਜੀਆਂ ਵਾਲਾ ਦੂਜੀ ਮੰਜ਼ਿਲ ਦਾ ਲੈਂਟਰ। ਆਪਣਾ ਕੰਮ ਆਪਾਂ ਰਾਤੀ ਕੰਪਲੀਟ ਕਰ ਗਏ ਸੀ। ਤਾਂ ਆਹ ਦੇਖ ਲਓ, ਪੈਪ ਸਾਰੇ ਪਏ ਹੋਏ ਆ। ਕੱਲੇ ਕੱਲੇ ਰੂਮ ਦੇ ਵਿੱਚ ਲਾਈਟਾਂ ਦਾ ਜੁਗਾੜ ਵੀ ਕੀਤਾ ਆ, ਸੀਲਿੰਗ ਦੀ ਲੋੜ ਨੀ ਗੀ। ਤੇ ਆਪਣਾ ਬਿਲਕੁਲ ਤਿਆਰੀਆਂ ਆ, ਲੈਂਟਰ ਦੀ ਵੀ ਤਿਆਰੀ ਹੋ ਚੁੱਕੀ ਆ, ਮਸ਼ੀਨ ਲਾਈ ਜਾਂਦੇ ਬਾਈ ਹੁਣੀ। ਆਹ ਰੇਹੜੀਆਂ ਜਿਹਨੂੰ ਅਰਬਾਨੇ ਵੀ ਕਹਿੰਦੇ ਆ ਦੁਬਈ ਦੇ ਵਿੱਚ, ਤੇ ਉੱਪਰ ਲੈ ਆਂਦੇ ਬਾਈ ਹੁਣਾਂ ਨੇ ਕੀਤੇ ਪੁੱਠੇ, ਤੇਲ ਤੂਲ ਦੇਣ ਲੱਗੇ ਟਾਇਰਾਂ ਨੂੰ। ਤੇ ਮੌਸਮ ਵੀ ਗਰਮ ਵੀ ਆ, ਸਰਦ ਵੀ ਆ, ਕੁਛ ਕੁਛ ਠੰਡਾ ਆ, ਕੁਛ ਕੁਛ ਗਰਮ ਆ, ਪਰ ਗਰਮੀ ਲੱਗਦੀ ਬਹੁਤ ਆ। ਤੇ ਉੱਦਾਂ ਝੜ ਜਿਹਾ ਵੀ ਹੋਇਆ ਆ। ਤੇ ਕਰਦੇ ਆ ਤਿਆਰੀ। ਆ ਚੈੱਕ ਕਰ ਲਓ, ਕੋਈ ਵੀ ਪੈਪ ਆ ਜਿਹੜਾ ਆਪਣਾ ਰਹਿੰਦਾ ਨੀਗਾ। ਤੇ ਨਾਲੇ ਬਣ ਗਈ ਵੀਡੀਓ, ਕਦੋਂ ਕਦੀ ਚੈੱਕ ਕਰਨਾ ਹੋਵੇ ਪੈਪ ਤਾਂ ਆਪਾਂ ਪੈਪ ਇਹ ਦੇਖ ਸਕਦੇ ਵੀਡੀਓ ਰਾਹੀਂ। ਤੇ ਅੰਕਲ ਜੀ ਵੀ ਆ ਗਏ ਉੱਪਰ ਚੈੱਕ ਕਰਨ। ਆਹ ਦੇਖ ਲਓ, ਬਾਈ ਲਾ ਪਿਆ ਤੇਲ ਤੇਲ ਦੇਣ, ਉਹ ਵੀ ਕਾਲਾ। ਕਹਿੰਦਾ ਟਾਇਰ ਥੋੜੇ ਰੈਲੇ ਹੋ ਜੂਗੇ। ਬਾਈ ਜੀ, ਇਹ ਰੇਹੜੀਆਂ ਬਹੁਤ ਭਾਰੀਆਂ ਭਾਰੀਆਂ ਰੇਹੜੀਆਂ ਆ, ਤੇ ਟਾਇਰ ਟੂਰ ਰੈਲੇ ਹੋਊਗੇ ਤਾਂ ਫੇਰ ਹੀ ਜਾਲ ਦੇ ਉੱਪਰ ਮਾਲ ਖਿੱਚਿਆ ਜਾਣਾ। ਤੇ ਬੱਦਲ ਵੀ ਦੇਖੋ ਚੜ੍ਹ ਚੜ੍ਹ ਆਉਣ ਡਿਆ ਆ। ਤੇ ਆਹ ਲਓ ਜੀ, ਪਹਿਲੀ ਜਿਹੜੀ ਬਾਕਟ ਆ, ਬਾਲਟੀ ਆ ਕੰਕਰੀਟ ਦੀ, ਭਰ ਕੇ ਆ ਗਈ ਉੱਪਰ, ਆਹ ਕਰਤਾ ਢੇਰੀ। ਤੇ ਆਪਣੇ ਜਿਹੜੀਆਂ ਕੰਸੀਲਡਾਂ ਤੇ ਪੈਪ ਆ ਉਹ ਲੱਗ ਗਏ ਵਿੱਚ। ਤੇ ਬਾਈ ਜੀ, ਆ ਥੱਲੇ ਬਾਈ ਹੁਣੀ ਦੇਖੋ ਕਿੰਨੀ ਗਰਮੀ ਆ ਤੇ ਕੰਮ ਕਰੀ ਜਾਂਦੇ ਆ। ਕੰਮ ਕਰਨੇ ਸੌਖੇ ਨਹੀਂ, ਮਾਇਆ ਕਮਾਉਣੀ ਬਹੁਤ ਔਖੀ ਆ। ਰੇਤਾ ਵਾਲਾ ਰੇਤਾ ਪਾਈ ਜਾਂਦਾ, ਬਜਰੀ ਵਾਲੇ ਬਾਈ ਬਜਰੀ ਪਾਈ ਜਾਂਦੇ, ਗਿਣ ਗਿਣ ਕੇ ਲਵਾਂਡੇ ਸਿੱਟਣੇ ਵਿੱਚ। ਤੇ ਆਹ ਦੇਖ ਲਓ, ਆਹ ਖਲਾਰਾ ਪਾ ਲਿਆ ਬਾਈ ਹੁਣਾਂ ਨੇ। ਹਲੇ ਦੋ ਬਾਕਟਾਂ ਆਈਆਂ ਆ ਤੇ ਦੂਜੀ ਬਾਕਟ ਤੇ ਆਹ ਦੇਖ ਲਓ, ਇਹਨਾਂ ਕੋਲ ਮਾਲ ਸਾਂਭਿਆ ਨਹੀਂ ਜਾਣ ਡਿਆ, ਇੱਟਾਂ ਹਿੱਲ ਗਈਆਂ ਆ ਤੇ ਹੁਣ ਇਹ ਦੁਬਾਰਾ ਫੱਟੇ ਲਾਉਣਗੇ। ਯਾਰ ਆਹ ਕੰਮ ਨਾ ਕਰਿਆ ਕਰੋ। ਆਹ ਗਰਮੀ ਦੇਖੋ, ਇੱਕੋ ਜਿੱਕੋ ਹੋ ਗਏ। ਹਲੇ ਦੋ ਬਾਕਟਾਂ ਤੋਰੀਆਂ ਇਹਨਾਂ ਨੇ ਤਾਂ ਬੌਂਦਲ ਗਏ ਬਾਈ ਹੁਣੀ। ਗਰਮੀ ਬਹੁਤ ਜ਼ਿਆਦਾ ਆ, ਜਦੋਂ ਹੁੰਮ ਜਿਹਾ ਬਹੁਤ ਹੋਇਆ ਆ, ਇਹਦੇ ਕਰਕੇ ਪਸੀਨਾ ਬੜਾ ਆਉਣ ਡਿਆ। ਦੇਖ ਲਓ, ਸੀਮਿੰਟ ਵਾਲਾ ਸੀਮਿੰਟ ਪਾਈ ਜਾਂਦਾ ਆ। ਕੱਲੇ ਕੱਲੇ ਦੀ ਡਿਊਟੀ ਲੱਗੀ ਆ, ਗਿਣ ਕੇ ਲਵਾਂਡੇ ਪਾਉਣੇ ਆ ਤੇ ਫੇਰ ਸਹੀ ਸਮਾਨ ਤਿਆਰ ਹੁੰਦਾ ਆ। ਤੇ ਆਹ ਹੁਣ ਚੈੱਕ ਕਰੀ ਜਾਓ, ਦੇਖ ਲਓ ਵਿਚਾਰ ਸੀਮਿੰਟ ਵਾਲੇ ਦੀ ਤਾਂ ਉਦਾਂ ਹੀ ਭੂਤਨੀ ਭੁੱਲੀ ਰਹਿੰਦੀ ਆ। ਲਓ ਜੀ, ਆਹ ਦੇਖ ਲਓ, ਇਦਾਂ ਮਿਕਸਚਰ ਹੋ ਕੇ, ਮਿਕਸਚਰ ਦੇ ਵਿੱਚ ਮਿਕਸ ਹੋ ਕੇ ਸਾਰਾ ਸਮਾਨ ਕੰਕਰੀਟ ਹੱਥੀਂ ਜਿਹੜੀ ਤਿਆਰ ਹੁੰਦੀ ਆ ਉਹ ਇਹ ਆਹ ਦੇਖੋ, ਆਹ ਲੱਗੀ ਹੈ ਜਿਹੜੀ ਰੀਲਿੰਗ ਉੱਪਰ ਨੂੰ, ਇਹਦੇ ਵਿੱਚ ਬਾਕਟ ਦੇ ਪੈਣੀ ਆ, ਤੁਹਾਨੂੰ ਦਿਖਾਉਂਦੇ ਆ। ਕਿਉਂਕਿ ਅੱਜ ਕੱਲ੍ਹ ਚੱਲ ਪਏ ਪੰਪ, ਬਣਿਆ ਬਣਾਇਆ ਸਮਾਨ ਆਉਂਦਾ ਤੇ ਉਹਦੇ ਵਿੱਚ ਪਤਾ ਨਹੀਂ ਕੀ ਕੀ ਪਾਉਂਦੇ ਤੇ ਉੱਪਰ ਚੜ੍ਹ ਜਾਂਦਾ ਆ। ਤੇ ਆਹ ਜਿਹੜਾ ਬਾਈ ਜੀ ਆ ਦੇਖੋ, ਆਪਣੇ ਹੱਥੀਂ ਸਮਾਨ ਤਿਆਰ ਕੀਤਾ, ਪਤਾ ਸੀਮਿੰਟ ਕਿੰਨਾ ਪਾਇਆ, ਰੇਤਾ ਕਿੰਨੀ ਪਾਈ। ਆਹ ਦੇਖੋ, ਬਾਗੜ ਕਰਤੀ ਢੇਰੀ ਜਿਹੜੀ ਕੰਕਰੀਟ ਵਾਲੀ। ਆਹ ਦੇਖ ਲਓ, ਮਿਕਸ ਹੋ ਕੇ ਤਾਂ ਉਹ ਜਿਹੜੀ ਬਾਲਟੀ ਉੱਪਰ ਜਾਊਗੀ ਹੁਣ।
ਆਹ ਦੇਖ ਲਓ, ਤੇ ਆਹ ਬਾਈ ਨੇ ਫੇਰ ਲੈ ਆਂਦੀ ਵਾਪਸ ਤੇ ਆਹ ਚਾੜਤੀ ਉੱਤੇ ਨੂੰ, ਗੇਅਰ ਸ਼ਿਫਟ ਕੀਤਾ ਤੇ ਚਾੜਤੀ ਉੱਤੇ ਨੂੰ, ਆਹ ਜਾਈ ਜਾਂਦੀ ਦੂਜੀ ਮੰਜ਼ਲ ਦੇ। ਬਾਈ ਹੱਥ ਨਾਲ ਲੈਂਟਰ ਪਵਾਇਆ ਕਰੋ, ਇਹ ਵਾਲਾ ਜ਼ਿਆਦਾ ਵਧੀਆ ਆ, ਕਿਉਂਕਿ ਤੁਹਾਨੂੰ ਪਤਾ ਕਿਹੜਾ ਸੀਮਿੰਟ ਪਾਇਆ ਆ, ਕਿੰਨੀ ਰੇਤਾ ਪਾਈ ਆ ਤੇ ਕਿੰਨਾ ਸੀਮਿੰਟ, ਕਿੰਨੀ ਬਜਰੀ, ਤੇ ਸਾਰਾ ਇਹਦੇ ਵਿੱਚ ਆਪਾਂ ਨੂੰ ਮੈਜ਼ਰਮੈਂਟ ਹੁੰਦੀ ਆ। ਤੇ ਆਹ ਦੇਖ ਲਓ, ਆ ਬਾਈ ਕੱਪੜੇ ਲਾਹੀ ਫਿਰਦਾ, ਕਿਉਂ ਕਹਿੰਦਾ ਗਰਮੀ ਬਹੁਤ ਆ, ਬੋਰੇ ਖੋਲ੍ਹ ਖੋਲ੍ਹ ਰੱਖੀ ਜਾਂਦਾ ਆ, ਕਿਉਂਕਿ ਕੱਲੀ ਕੱਲੀ ਬਾਕਟ ਦਾ ਬੋਰਿਆਂ ਦਾ ਹਿਸਾਬ ਆ, ਕਿੰਨੀ ਰੇਤਾ ਤੇ ਬਜਰੀ ਪੈਣ ਤੋਂ ਬਾਅਦ ਕਿੰਨੇ ਲਵਾਂਡੇ ਜਿਹੜੇ ਸੀਮਿੰਟ ਦੇ ਪੈਣੇ ਆ। ਤੇ ਆ ਇੱਥੇ ਇਹ ਵੀ ਜੀ ਆ ਤੇ ਇਹਨੇ ਦਿੱਤੇ ਬੱਚੇ ਜੀ, ਛੋਟੇ ਛੋਟੇ ਬੱਚੇ ਆ, ਉਹ ਦੀਦੇ ਪਿੱਛੇ। ਤੇ ਪਹਿਲਾਂ ਪਹਿਲਾਂ ਪੈਂਦੀ ਸੀ, ਜਦੋਂ ਸਵੇਰੇ ਆਏ ਆ ਉਦੋਂ ਪੈਂਦੀ ਸੀ, ਤੇ ਹੌਲੀ ਹੌਲੀ ਪਤਾ ਲੱਗ ਗਿਆ ਨਹੀਂ ਬਈ ਇਹ ਕੁਛ ਨਹੀਂ ਕਹਿਣ ਲੱਗੇ ਮੈਨੂੰ, ਤੇ ਇਹ ਵੀ ਜੀ ਆ ਰੱਬ ਦੇ। ਤੇ ਚਲੋ ਹੌਲੀ ਹੌਲੀ ਵੀ ਪਲ ਜਾਣੇ ਇਦਾਂ ਹੀ। ਤੇ ਇਹ ਵੀ ਦੇਖੀ ਜਾਂਦੀ ਕੁਛ ਖਾਣ ਨੂੰ ਪਾਊਗੇ ਮੈਨੂੰ, ਕੋਈ ਨਹੀਂ ਲਿਆਉਣੇ ਤੇਰੇ ਲਈ ਵੀ ਸਮਾਨ। ਤੇ ਹੁਣ ਚੱਲੀਏ ਆਪਾਂ ਉੱਪਰ, ਗੇੜਾ ਮਾਰੀਏ ਮਾੜਾ ਜਿਹਾ। ਤੇ ਆਹ ਦੇਖ ਲਓ, ਇੰਨਾ ਕੁ ਹਲੇ ਮਾਲ ਪਾਇਆ ਆ ਤੇ ਆਪਾਂ ਜਾਣਾ ਦੂਜੀ ਸਾਈਡ ਤੇ। ਬਾਈ ਹੁਣਾਂ ਨੂੰ ਦੱਸਤਾ, ਜੇ ਕੋਈ ਪ੍ਰੋਬਲਮ ਆਈ ਤਾਂ ਫੋਨ ਕਰ ਦਈਓ। ਦੋ ਬਾਕਟਾਂ ਇਕੱਠੀਆਂ ਲਾਈਆਂ ਹੋਈਆਂ ਤੇ ਆਹ ਲਓ ਜੀ, ਦੋਨੇ ਬਾਕਟਾਂ ਇੱਕੋ ਵਾਰ ਆ ਜਿਹੜੀਆਂ ਰੇਹੜੀਆਂ ਭਰ ਜਾਂਦੀਆਂ ਇੱਕੋ ਬਾਕਟ ਦੇ ਨਾਲ। ਆਹ ਦੇਖ ਲਓ, ਰੇਹੜੀਆਂ ਦੋਨੇ ਭਰ ਗਈਆਂ ਤੇ ਆਪਾਂ ਚੱਲਦੇ ਹਾਂ ਜੀ।